ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹਾਂ ਕਹਾਣੀ ਦਾ ਭਾਗ ਦੂਜਾ। ਉਸਦੇ ਕਈ ਦੋਸਤਾਂ ਨੇ ਉਸ ਨੂੰ ਪੁੱਛਿਆ, ਸੁਖਦੇਵ ਸਿਆਂ, ਤੇਰਾ ਲੜਕਾ ਇੱਥੇ ਕਿਵੇਂ ਆਇਆ ਸੀ? ਜਦੋਂ ਸੁਖਦੇਵ ਸਿੰਘ ਦੱਸਦਾ ਹੈ ਕਿ ਕੈਨੇਡਾ ਦੀ ਲੜਕੀ ਨੇ ਉਸਦੇ ਲੜਕੇ ਨੂੰ ਬੁਲਾਇਆ ਸੀ, ਤਾਂ ਉਹ ਅੱਗੋਂ ਚੁੱਪ ਹੋ ਜਾਂਦੇ, ਕੁਝ ਨਾ ਬੋਲਦੇ। ਸੁਖਦੇਵ ਸਿੰਘ ਉਹਨਾਂ ਦੀ ਚੁੱਪ ਨਾਲ ਹੈਰਾਨ ਹੋ ਜਾਂਦਾ। ਇੱਕ ਦਿਨ ਉਸਨੇ ਆਪਣੇ ਦੋਸਤ ਨੂੰ ਇਸ ਚੁੱਪ ਦਾ ਕਾਰਨ ਪੁੱਛ ਹੀ ਲਿਆ ਤਾਂ ਅੱਗੋਂ ਉਸਨੇ ਦੱਸਿਆ, ਸੁਖਦੇਵ ਸਿਆਂ, ਬੁਰਾ ਨਾ ਮਨਾਵੀਂ, ਆਪਣੇ ਸਮਾਜ ਵਿੱਚ ਇੱਥੇ ਇੱਕ ਭੇਡ ਚਾਲ ਹੈ, ਭਾਵੇਂ ਇੰਡੀਆ ਤੋਂ ਲੜਕਾ ਬੁਲਾਇਆ ਹੋਵੇ ਭਾਵੇਂ ਲੜਕੀ, ਪਰ ਫਿਰ ਵੀ ਉਹ ਕਦੇ ਆਪਣੇ ਜੀਵਨ ਸਾਥੀ ਨੂੰ ਬਰਾਬਰ ਨਹੀਂ ਸਮਝਦੇ। ਹੌਲੀ-ਹੌਲੀ ਆਪਣੀ ਨੂੰਹ ਸ਼ਮਿੰਦਰ ਦੇ ਵਿਹਾਰ ਤੋਂ ਸੁਖਦੇਵ ਸਿੰਘ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਉਸਦੇ ਦੋਸਤ ਜੋ ਕਹਿੰਦੇ ਸਨ ਉਹ ਬਿਲਕੁਲ ਸਹੀ ਨਿਕਲਿਆ। ਸ਼ਮਿੰਦਰ ਬਲਜੀਤ ਤੇ ਕਈ ਵਾਰ ਗਲਬਾ ਪਾਉਣ ਦੀ ਕੋਸ਼ਿਸ਼ ਕਰਦੀ ਤਾਂ ਅੱਗੋਂ ਗੁਰਦੀਪ ਉਸ ਨੂੰ ਸੌਰੀ ਕਹਿ ਕੇ ਚੁੱਪ ਹੋ ਜਾਂਦਾ। ਇੱਕ ਦੋ ਵਾਰੀ ਸੁਖਦੇਵ ਸਿੰਘ ਨੇ ਇਸ ਬਾਰੇ ਜਦੋਂ ਗੁਰਦੀਪ ਨਾਲ ਗੱਲ ਛੇੜੀ ਤਾਂ ਬੇਟੇ ਨੇ ਹੋ ਪਰੇ ਕਹਿ ਕੇ ਗੱਲ ਟਾਲ ਦਿੱਤੀ। ਸਾਰਾ ਦਿਨ ਪੋਤਰੇ ਨਾਲ ਰਹਿਣ ਅਤੇ ਉਸ ਨੂੰ ਖਿਡਾਉਣ ਦਾ ਇਹ ਅਸਰ ਜ਼ਰੂਰ ਹੋਇਆ ਕਿ ਉਸ ਨੂੰ ਪੋਤਰੇ ਨਾਲ ਬਹੁਤ ਜ਼ਿਆਦਾ ਪਿਆਰ ਹੋ ਗਿਆ। ਜਦੋਂ ਪੋਤਰਾ ਹਰ ਗੱਲ 'ਤੇ ਦਾਦਾ ਜੀ, ਦਾਦਾ ਜੀ ਕਹਿੰਦਾ ਤਾਂ ਉਸਦਾ ਕਿੱਲੋ ਖੂਨ ਵੱਧ ਜਾਂਦਾ। ਜਦੋਂ ਸ਼ਾਮਾਂ ਹੁੰਦੀਆਂ ਤੇ ਗਰਮੀ ਕੁਝ ਘੱਟ ਜਾਂਦੀ ਤਾਂ ਉਸ ਵੇਲੇ ਉਹ ਦਾਦਾ ਪਾਰਕ, ਦਾਦਾ ਪਾਰਕ ਕਰਨ ਲੱਗ ਜਾਂਦਾ। ਜਿਵੇਂ ਚਿੜੀ ਆਪਣੇ ਵੋਟਾਂ ਦਾ ਧਿਆਨ ਰੱਖਦੀ ਹੈ, ਉਵੇਂ ਹੀ ਸੁਖਦੇਵ ਸਿੰਘ ਪਾਰਕ ਵਿੱਚ ਆਪਣੇ ਪੋਤੇ ਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਹੁਣ ਤਾਂ ਬਹੁਤ ਹੀ ਵਾਰ ਰਾਤ ਵੇਲੇ ਦਾਦਾ ਪੋਤਰਾ ਇਕੱਠੇ ਸੌਂਦੇ ਸਨ। ਹੁਣ ਜਦੋਂ ਲੋਕਾਂ ਵੱਲ ਆਉਣਾ ਜਾਣਾ ਘੱਟ ਗਿਆ ਤਾਂ ਸੁਖਦੇਵ ਸਿੰਘ ਨੇ ਇੱਕ ਦਿਨ ਬੇਟੇ ਨੂੰ ਕਿਹਾ, ਪੁੱਤ, ਹੁਣ ਬਥੇਰਾ ਘੁੰਮ ਫਿਰ ਲਿਆ, ਘਰ ਵਿਹਲੇ ਬੈਠਿਆਂ ਮੇਰਾ ਜੀਅ ਅੱਕ ਗਿਆ ਏ। ਜੇ ਮੈਂ ਕੋਈ ਮਾੜਾ ਮੋਟਾ ਕੰਮ ਕਰ ਲਵਾਂ ਤਾਂ ਮੇਰਾ ਦਿਲ ਲੱਗਾ ਰਹੂ ਤੇ ਨਾਲੇ ਦੋ ਚਾਰ ਡਾਲਰ ਹੀ ਘਰ ਆਉਣਗੇ। ਗੁਰਦੀਪ ਨੇ ਗੱਲ ਹਾਸੇ ਵਿੱਚੋਂ ਆਉਂਦਿਆਂ ਕਿਹਾ, ਪਾਪਾ ਜੀ, ਆਰਾਮ ਕਰੋ, ਸਾਰੀ ਉਮਰ ਕੰਮ ਹੀ ਕਰਦੇ ਰਹੇ ਹੋ, ਤਿੰਨ ਚਾਰ ਮਹੀਨਿਆਂ ਨੂੰ ਤੁਸੀਂ ਚਲੇ ਜਾਣਾ ਹੈ, ਇੱਥੇ ਥੋੜ੍ਹੇ ਵਕਤ ਵਾਸਤੇ ਕੋਈ ਕੰਮ ਨਹੀਂ ਮਿਲਦਾ। ਹੁਣ ਤੁਸੀਂ ਵਾਪਸ ਜਾ ਕੇ ਆਪਣੇ ਕੰਮ ਤੋਂ ਰਿਟਾਇਰ ਹੋਵੋ, ਆਪਣੀ ਪੈਨਸ਼ਨ ਦਾ ਕੇਸ ਮੁਕੰਮਲ ਕਰੋ ਤੇ ਜਲਦੀ ਵਾਪਸ ਆਓ। ਸੁਖਦੇਵ ਸਿੰਘ ਇਹ ਗੱਲ ਸੁਣ ਕੇ ਚੁੱਪ ਕਰ ਗਿਆ, ਪਰ ਬਾਅਦ ਵਿੱਚ ਉਸ ਨੂੰ ਪਤਾ ਲੱਗਾ ਕਿ ਅਸਲ ਵਿੱਚ ਉਸ ਦੇ ਨੂੰਹ ਪੁੱਤ ਨੂੰ ਫਿਕਰ ਸੀ ਕਿ ਜੇ ਉਹ ਕੰਮ ਕਰਨ ਲੱਗ ਗਿਆ ਤਾਂ ਬੱਚੇ ਦੀ ਦੇਖਭਾਲ ਕੌਣ ਕਰੇਗਾ। ਖੈਰ, ਔਖੇ ਸੌਖੇ ਉਸਨੇ ਆਪਣਾ ਸਮਾਂ ਪੂਰਾ ਕਰ ਲਿਆ ਤੇ ਵਾਪਸ ਜਾਣ ਦੀ ਤਿਆਰੀ ਕਰ ਲਈ। ਜਿੰਨੀ ਖੁਸ਼ੀ ਉਸਨੂੰ ਇੰਡੀਆ ਤੋਂ ਕੈਨੇਡਾ ਆਉਣ ਵੇਲੇ ਸੀ, ਉਹ ਇੱਥੇ ਆ ਕੇ ਪਹਿਲੇ ਦੋ ਢਾਈ ਮਹੀਨੇ ਜਿੰਨਾ ਖੁਸ਼ ਰਿਹਾ, ਸਹਿਜੇ ਸਹਿਜੇ ਉਸਦਾ ਸਾਰਾ ਮਨ ਕਿਰਕਿਰਾ ਹੋ ਗਿਆ।
ਪੰਜਾਬ ਪਹੁੰਚ ਕੇ ਉਹ ਦੁਵਿਧਾ ਵਿੱਚ ਪੈ ਗਿਆ। ਜਦੋਂ ਉਹ ਚੰਗੀ ਨੌਕਰੀ ਅਤੇ ਆਪਣੀ ਜਾਇਦਾਦ ਵੱਲ ਦੇਖਦਾ ਤਾਂ ਕੈਨੇਡਾ ਵਾਪਸ ਜਾਣ ਦੀ ਉਸਦੀ ਰੂਹ ਨਾ ਕਰਦੀ। ਪਰ ਜਦੋਂ ਉਹ ਕੈਨੇਡਾ ਦੇ ਸ਼ੁੱਧ ਵਾਤਾਵਰਨ, ਚੰਗੇ ਕਾਨੂੰਨ ਅਤੇ ਸੁੱਖਾਂ ਦੇ ਮੁਕਾਬਲੇ ਪੰਜਾਬ ਵਿੱਚ ਹਰ ਪਾਸੇ ਫੈਲੀ ਗੰਦਗੀ ਵੱਲ ਨਿਗਾਹ ਮਾਰਦਾ ਤਾਂ ਉਸਦਾ ਦਿਲ ਕਰਦਾ ਕਿ ਉੱਡ ਕੇ ਫਿਰ ਵਾਪਸ ਕੈਨੇਡਾ ਪਹੁੰਚ ਜਾਵੇ। ਪਹਿਲਾਂ-ਪਹਿਲਾਂ ਉਸਨੇ ਦੋਸਤਾਂ ਨਾਲ ਕਾਫੀ ਹਾਸਾ ਮਖੌਲ ਕੀਤਾ। ਉਹ ਪੁੱਛਦੇ ਕਿ ਦੱਸ ਯਾਰ, ਕਹਿੰਦੇ ਆ ਬਈ ਕੈਨੇਡਾ ਤਾਂ ਪਰੀਆਂ ਦਾ ਦੇਸ਼ ਹੈ, ਫਿਰ ਤੂੰ ਕਿੰਨੀਆਂ ਕੁ ਪਰੀਆਂ ਵੇਖੀਆਂ? ਦੂਰੋਂ ਦੂਰੋਂ ਹੀ ਵੇਖੀਆਂ ਕਿ ਕਿਸੇ ਨੂੰ ਹੱਥ ਲਾ ਕੇ ਵੀ ਵੇਖਿਆ? ਪਰ ਜਦੋਂ ਸੁਖਦੇਵ ਸਿੰਘ ਕੈਨੇਡਾ ਦੇ ਚੰਗੇ ਅਤੇ ਮਾੜੇ ਦੋਹਾਂ ਪੱਖਾਂ ਦੀ ਗੱਲ ਵਿਸਥਾਰ ਨਾਲ ਦੱਸਦਾ ਤਾਂ ਉਹ ਚੁੱਪ ਹੋ ਜਾਂਦੇ। ਆਪਣੀ ਬੇਟੀ ਨਾਲ ਗੁਰਦੀਪ ਅਤੇ ਸ਼ਮਿੰਦਰ ਦੀਆਂ ਸਾਰੀਆਂ ਗੱਲਾਂ, ਜਿਹੜੀਆਂ ਹੋਰ ਕਿਸੇ ਨਾਲ ਨਹੀਂ ਸੀ ਕਰ ਸਕਦਾ, ਕਰ ਲਈਆਂ। ਪਹਿਲਾਂ ਤਾਂ ਉਹ ਕੁਝ ਨਾ ਬੋਲੀ, ਪਰ ਬਾਅਦ ਵਿੱਚ ਉਸਨੇ ਆਪਣੇ ਮਨ ਦੀ ਗੱਲ ਕਹਿ ਦਿੱਤੀ, ਪਾਪਾ ਜੀ, ਤੁਸੀਂ ਸਾਰੀ ਉਮਰ ਇਸ ਮਾਹੌਲ 'ਚ ਲੰਘਾਈ ਹੈ। ਨਵੇਂ ਮਾਹੌਲ ਵਿੱਚ ਵਿਚਰਨ ਲੱਗਿਆਂ ਥੋੜ੍ਹਾ ਸਮਾਂ ਤਾਂ ਲੱਗਦਾ ਹੀ ਹੈ। ਤੁਸੀਂ ਫਿਕਰ ਨਾ ਕਰੋ। ਤੁਸੀਂ ਨੈਗੇਟਿਵ ਵਿਚਾਰ ਦਿਲ ਵਿੱਚੋਂ ਕੱਢ ਦਿਓ ਅਤੇ ਚੜ੍ਹਦੀ ਕਲਾ ਵਿੱਚ ਰਹੋ। ਵੀਰ ਬਾਰੇ ਮਾੜਾ ਨਾ ਸੋਚੋ, ਉਹ ਤੁਹਾਨੂੰ ਫੁੱਲਾਂ ਵਾਂਗ ਰੱਖੇਗਾ। ਇੱਥੋਂ ਦੇ ਦਿਨੋਂ-ਦਿਨ ਵਿਗੜ ਰਹੇ ਹਾਲਾਤ ਤਾਂ ਤੁਸੀਂ ਦੇਖ ਰਹੇ ਹੋ, ਇਸ ਲਈ ਤੁਹਾਨੂੰ ਮੇਰੀ ਇਹ ਸਲਾਹ ਹੈ ਕਿ ਸੁਨਹਿਰੀ ਮੌਕਾ ਹੱਥੋਂ ਨਾ ਗਵਾਓ। ਅਸਲ ਵਿੱਚ ਸੁਖਦੇਵ ਸਿੰਘ ਦੇ ਕੈਨੇਡਾ ਜਾਣ ਪਿੱਛੋਂ ਉਹਨਾਂ ਦੇ ਘਰ ਵਿੱਚ ਕੈਨੇਡਾ ਬਾਰੇ ਕਈ ਵਾਰ ਗੱਲ ਛਿੜੀ ਸੀ ਅਤੇ ਉਸਦੇ ਪਤੀ ਨੇ ਇੱਕ ਦੋ ਵਾਰ ਕਿਹਾ ਸੀ, ਚਲੋ ਪਾਪਾ ਜੀ ਤਾਂ ਹੁਣ ਕੈਨੇਡਾ ਚਲੇ ਗਏ ਨੇ, ਕੁਝ ਚਿਰ ਬਾਅਦ ਸਾਡੀ ਵੀ ਵਾਰੀ ਆ ਜਾਊਗੀ। ਕਦੀ-ਕਦੀ ਜਦੋਂ ਪੋਤਰੇ ਦੀ ਯਾਦ ਆਉਂਦੀ ਤਾਂ ਪਿਆਰਾ ਸਿੰਘ ਦਿਲ ਵਿੱਚ ਘੇਰ ਜਿਹੇ ਪੈਂਦੇ ਅਤੇ ਉਹ ਸੋਚਣ ਲੱਗਦਾ ਕਿ ਪਹਿਲਾਂ ਤਾਂ ਜਦੋਂ ਸਵੇਰੇ ਉੱਠਦਾ ਸੀ, ਉੱਚੀ ਆਵਾਜ਼ 'ਚ ਦਾਦਾ ਜੀ ਕਹਿ ਕੇ ਆਵਾਜ਼ ਮਾਰਦਾ ਸੀ ਅਤੇ ਮੈਂ ਘੋੜਾ ਬਣ ਕੇ ਉਸ ਨੂੰ ਪੌੜੀਆਂ ਤੋਂ ਹੇਠਾਂ ਲੈ ਆਉਂਦਾ ਸੀ। ਹੁਣ ਜਦੋਂ ਉਹ ਆਵਾਜ਼ ਮਾਰਦਾ ਹੋਵੇਗਾ ਤਾਂ ਮੈਨੂੰ ਉੱਥੇ ਨਾ ਵੇਖ ਕੇ ਕੀ ਸੋਚਦਾ ਹੋਵੇਗਾ? ਘਰ ਬੈਠਾ ਬੱਚਾ ਤਾਂ ਅੱਕ ਜਾਂਦਾ ਹੈ। ਪਤਾ ਨਹੀਂ ਗੁਰਦੀਪ ਉਸ ਨੂੰ ਪਾਰਕ ਲੈ ਜਾਂਦਾ ਹੋਵੇਗਾ ਕਿ ਨਹੀਂ। ਇਸ ਤਰ੍ਹਾਂ ਸੋਚਾਂ ਸੋਚਦਾ ਉਦਾਸ ਹੋ ਜਾਂਦਾ ਅਤੇ ਪਰਮਾਤਮਾ ਅੱਗੇ ਆਪਣੇ ਦਿਲ ਦੀ ਦੁਵਿਧਾ ਦੂਰ ਕਰਨ ਲਈ ਅਰਦਾਸ ਕਰਦਾ। ਕਈ ਦਿਨਾਂ ਦੇ ਸ਼ਸ਼ੋਪੰਜ ਪਿੱਛੋਂ ਅਖੀਰ ਸੁਖਦੇਵ ਸਿੰਘ ਨੇ ਫੈਸਲਾ ਕਰ ਹੀ ਲਿਆ ਕਿ ਉਹ ਸਮੇਂ ਤੋਂ ਪਹਿਲਾਂ ਨੌਕਰੀ ਤੋਂ ਸੇਵਾ ਮੁਕਤ ਹੋ ਕੇ ਕੈਨੇਡਾ ਚਲਾ ਜਾਵੇਗਾ। ਲੋੜੀਂਦੇ ਕਾਗਜ਼ ਪੱਤਰ ਭਰ ਕੇ ਉਸਨੇ ਆਪਣੇ ਕਾਲਜ ਦੇ ਦਫ਼ਤਰ ਵਿੱਚ ਦੇ ਦਿੱਤੇ ਅਤੇ ਨਾਲ ਹੀ ਇਹਨਾਂ ਕਾਗਜ਼ਾਂ ਦੀ ਪੈਰਵਾਈ ਕਰਨ ਵਾਸਤੇ ਉਸਨੇ ਕਲਰਕਾਂ ਵਾਸਤੇ ਚਾਹ ਪਾਣੀ ਦਾ ਇੰਤਜ਼ਾਮ ਵੀ ਕਰ ਦਿੱਤਾ।
ਇਸੇ ਦੌਰਾਨ ਗੁਰਦੀਪ ਨੇ ਫ਼ੋਨ ਰਾਹੀਂ ਕਿਹਾ, "ਪਾਪਾ ਜੀ, ਕਿਰਾਏ 'ਤੇ ਰਹਿੰਦਿਆਂ ਬਹੁਤ ਸਾਲ ਹੋ ਗਏ ਨੇ। ਜੇ ਤੁਸੀਂ ਠੀਕ ਸਮਝੋ ਤਾਂ ਕੁਝ ਪੈਸੇ ਦਾ ਇੰਤਜ਼ਾਮ ਕਰ ਲਓ, ਆਪਾਂ ਮਕਾਨ ਲੈ ਸਕੀਏ।" ਸੁਖਦੇਵ ਸਿੰਘ ਨੇ ਆਪਣੀ ਬੇਟੀ ਨਾਲ ਸਲਾਹ ਕਰਕੇ ਪਿੰਡ ਵਾਲੀ ਕੁਝ ਜ਼ਮੀਨ ਵੇਚ ਦਿੱਤੀ। ਕੁਝ ਪੈਸੇ ਉਸਨੇ ਹਵਾਲੇ ਰਾਹੀਂ ਭੇਜ ਦਿੱਤੇ, ਕੁਝ ਕੈਨੇਡਾ ਜਾਣ ਲੱਗੇ ਆਪਣੇ ਨਾਲ ਲੈ ਗਿਆ ਅਤੇ ਬਾਕੀ ਆਪਣੀ ਬੇਟੀ ਨੂੰ ਦੇ ਦਿੱਤੇ ਤੇ ਲੋੜ ਪੈਣ ਵੇਲੇ ਹਵਾਲੇ ਰਾਹੀਂ ਭੇਜਣ ਲਈ ਕਹਿ ਦਿੱਤਾ। ਕੈਨੇਡਾ ਪਹੁੰਚਣ ਤੋਂ ਜਲਦੀ ਬਾਅਦ ਗੁਰਦੀਪ ਦੇ ਨਾਂਹ ਕਰਨ ਦੇ ਬਾਵਜੂਦ ਸੁਖਦੇਵ ਸਿੰਘ ਨੇ ਨੌਕਰੀ ਲਈ ਕੋਸ਼ਿਸ਼ ਕੀਤੀ ਅਤੇ ਸਿਕਿਉਰਿਟੀ ਦੀ ਇੱਕ ਕੰਪਨੀ ਵਿੱਚ ਕੰਮ ਕਰਨ ਲੱਗ ਪਿਆ। ਕੰਮ ਸ਼ਾਮ ਦੇ ਚਾਰ ਵਜੇ ਤੋਂ ਰਾਤ ਦੇ ਬਾਰਾਂ ਵਜੇ ਤੱਕ ਸੀ। ਉਹ ਤਿੰਨ ਕੁ ਵਜੇ ਬੱਸ ਰਾਹੀਂ ਕੰਮ 'ਤੇ ਚਲਾ ਜਾਂਦਾ ਤੇ ਇੱਕ ਵਜੇ ਆ ਕੇ ਸੌਂ ਜਾਂਦਾ। ਦਿਨ ਵੇਲੇ ਉਹ ਆਪਣੇ ਪੋਤਰੇ ਨੂੰ ਸੰਭਾਲਦਾ, ਕੰਮ 'ਤੇ ਜਾਣ ਲੱਗੇ ਉਸਨੂੰ ਆਪਣੇ ਘਰ ਕੋਲ ਇੱਕ ਬੇਬੀ ਸੀਟਰ ਦੇ ਘਰ ਛੱਡ ਜਾਂਦਾ, ਜਿੱਥੋਂ ਬਲਜੀਤ ਆਪਣੇ ਕੰਮ ਤੋਂ ਆ ਕੇ ਉਸਨੂੰ ਲੈ ਆਉਂਦਾ। ਘਰ ਦਾ ਮਾਹੌਲ ਤਾਂ ਸੁਖਦੇਵ ਸਿੰਘ ਦੇ ਜਾਣ ਤੋਂ ਪਹਿਲਾਂ ਵੀ ਕੁਝ ਠੀਕ ਨਹੀਂ ਸੀ, ਪਰ ਹੁਣ ਸੁਖਦੇਵ ਸਿੰਘ ਨੇ ਮਹਿਸੂਸ ਕੀਤਾ ਕਿ ਹਾਲਾਤ ਹੋਰ ਖਰਾਬ ਹੋ ਗਏ ਨੇ। ਨੂੰਹ ਦਾ ਗੁਰਦੀਪ ਨਾਲ ਵਤੀਰਾ ਹੋਰ ਵੀ ਮਾੜਾ ਹੋ ਗਿਆ ਸੀ। ਇੱਕ ਵਾਰ ਸੁਖਦੇਵ ਸਿੰਘ ਨੇ ਦੋਹਾਂ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਮਿੰਦਰ ਅੱਗੋਂ ਗੁੱਸੇ 'ਚ ਬੋਲੀ, "ਡੈਡੀ, ਤੁਹਾਨੂੰ ਸਾਡੀ ਗੱਲ ਵਿੱਚ ਦਖ਼ਲ ਦੇਣ ਦੀ ਕੋਈ ਲੋੜ ਨਹੀਂ।" ਗੁਰਦੀਪ ਚੁੱਪ ਰਿਹਾ ਤੇ ਉਸਦੀ ਕੁਝ ਬੋਲਣ ਦੀ ਹਿੰਮਤ ਨਾ ਪਈ। ਸੁਖਦੇਵ ਸਿੰਘ ਚੁੱਪ ਕਰਕੇ ਬਾਹਰ ਚਲਾ ਗਿਆ ਤੇ ਸੋਚਣ ਲੱਗ ਪਿਆ ਕਿ ਜੇ ਇਹੋ ਜਿਹੇ ਹਾਲਾਤ ਰਹੇ ਤਾਂ ਇਸ ਘਰ ਵਿੱਚ ਰਹਿਣਾ ਮੁਸ਼ਕਲ ਹੋ ਜਾਵੇਗਾ। ਉਹ ਕਦੀ-ਕਦੀ ਇਹ ਵੀ ਸੋਚਦਾ ਕਿ ਗੁਰਦੀਪ ਵਿਚਾਰਾ ਦੋ ਪੁੜਾਂ ਵਿੱਚ ਪਿਸ ਰਿਹਾ ਹੈ। ਨਾ ਤਾਂ ਉਹ ਆਪਣੀ ਘਰਵਾਲੀ ਨੂੰ ਕੁਝ ਕਹਿ ਸਕਦਾ ਹੈ ਅਤੇ ਨਾ ਹੀ ਉਹ ਆਪਣੇ ਪਿਤਾ ਨੂੰ ਛੱਡ ਸਕਦਾ ਹੈ। ਗੁਰਦੀਪ ਨੇ ਇੱਕ ਵਾਰੀ ਆਪਣੇ ਪਿਤਾ ਨੂੰ ਕਹਿ ਦਿੱਤਾ ਸੀ, "ਡੈਡੀ, ਮੈਂ ਨਾ ਤਾਂ ਕੈਨੇਡਾ ਆਉਣ ਬਾਰੇ ਸੀ ਮੰਨਿਆ ਤੇ ਨਾ ਹੀ ਇਸ ਰਿਸ਼ਤੇ ਬਾਰੇ। ਤੁਸੀਂ ਹੀ ਮੈਨੂੰ ਇਸ ਨਰਕ ਵਿੱਚ ਧੱਕਾ ਦਿੱਤਾ। ਜੇ ਇਹ ਬੱਚਾ ਨਾ ਹੋਇਆ ਹੁੰਦਾ ਤਾਂ ਮੈਂ ਫਿਰ ਕੁਝ ਹੋਰ ਸੋਚ ਲੈਂਦਾ। ਹੁਣ ਤੁਸੀਂ ਦੱਸੋ, ਮੈਂ ਕਿਹੜੇ ਖੂਹ ਵਿੱਚ ਛਾਲ ਮਾਰਾਂ?" ਗਰਮੀਆਂ ਦੇ ਦਿਨਾਂ ਵਿੱਚ ਸ਼ਮਿੰਦਰ ਕਈ ਵਾਰ ਅਜਿਹੇ ਕੱਪੜੇ ਪਾਉਂਦੀ ਜਿਸ ਤੋਂ ਪਿਆਰਾ ਸਿੰਘ ਨੂੰ ਕੁਝ ਸ਼ਰਮ ਜਿਹੀ ਆਉਂਦੀ। ਇੱਕ ਦੋ ਵਾਰ ਉਸਨੇ ਗੁਰਦੀਪ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਸਨੇ ਹਾਸੇ ਵਿੱਚ ਗੱਲ ਟਾਲਦਿਆਂ ਕਿਹਾ, "ਡੈਡੀ, ਇਹ ਕੈਨੇਡਾ ਏ, ਤੁਸੀਂ ਪਲਾਜ਼ਿਆਂ ਵਿੱਚ ਵੇਖ ਹੀ ਲਿਆ ਹੈ ਕਿ ਇੱਥੋਂ ਜਦੋਂ ਬਾਹਰੋਂ ਆਪਣੇ ਘਰ ਅੰਦਰ ਵੜਦਾ ਹੈ ਤਾਂ ਪੰਜਾਬੀ ਸੱਭਿਆਚਾਰ ਮੁਤਾਬਕ ਆਪਣੇ ਆਉਣ ਦਾ ਅਹਿਸਾਸ ਕਰਾਉਣ ਲਈ ਹੌਲੀ ਜਿਹੀ ਖੰਘੂਰਾ ਮਾਰਦਾ ਕਿ ਨੂੰਹ ਨੂੰ ਪਤਾ ਲੱਗ ਜਾਵੇ ਕਿ ਉਹ ਆਇਆ ਹੈ।" ਇਸ ਗੱਲ ਉੱਤੇ ਵੀ ਨੂੰਹ ਨੇ ਪਿਆਰਾ ਸਿੰਘ ਨੂੰ ਇੱਕ ਦੋ ਵਾਰ ਅਜਿਹੀਆਂ ਟਿੱਚਰਾਂ ਕੀਤੀਆਂ ਜਿਸ ਨਾਲ ਉਸਨੂੰ ਕੁਝ ਸ਼ਰਮਿੰਦਗੀ ਸਹਿਣੀ ਪਈ। ਸ਼ਮਿੰਦਰ ਨੂੰ ਘਰ ਵਿੱਚ ਸਫ਼ਾਈ ਰੱਖਣ ਦਾ ਬਹੁਤ ਸ਼ੌਕ ਸੀ।
ਉਹ ਚਾਹੁੰਦੀ ਸੀ ਕਿ ਘਰ ਵਿੱਚ ਹਰ ਚੀਜ਼ ਥਾਂ 'ਤੇ ਰੱਖੀ ਹੋਵੇ। ਘਰਵਾਲੀ ਦੀ ਮੌਤ ਪਿੱਛੋਂ ਪੰਜਾਬ ਵਿੱਚ ਰਹਿੰਦੇ ਸੁਖਦੇਵ ਸਿੰਘ ਕੁਝ ਅਵੇਸਲਾ ਹੋ ਗਿਆ ਸੀ। ਜਿੱਥੇ ਜਿਹੜੀ ਚੀਜ਼ ਪਈ ਹੈ, ਉੱਥੇ ਹੀ ਪਈ ਰਹਿਣ ਦਿੰਦਾ। ਦੋ ਤਿੰਨ ਦਿਨਾਂ ਬਾਅਦ ਉਹ ਆਪ ਸਫਾਈ ਕਰ ਲੈਂਦਾ ਜਾਂ ਉਸ ਦੀ ਬੇਟੀ ਆ ਕੇ ਕਰ ਜਾਂਦੀ। ਜਦੋਂ ਕੋਈ ਮਾੜੀ ਆਦਤ ਪੈ ਜਾਵੇ ਤਾਂ ਉਹ ਜਲਦੀ ਨਹੀਂ ਜਾਂਦੀ, ਜਿਸ ਕਰਕੇ ਇਸ ਆਦਤ ਕਾਰਨ ਸੁਖਦੇਵ ਸਿੰਘ ਨੂੰ ਆਪਣੀ ਨੂੰਹ ਤੋਂ ਕਈ ਵਾਰ ਬਹੁਤ ਖਰੀਆਂ-ਖੋਟੀਆਂ ਸੁਣਨ ਨੂੰ ਮਿਲੀਆਂ ਸਨ। ਹੁਣ ਉਹਨਾਂ ਨੇ ਘਰ ਵਿੱਚ ਸਲਾਹ ਕਰ ਲਈ ਕਿ ਕਿਰਾਏ ਤੋਂ ਛੁਟਕਾਰਾ ਪਾਉਣ ਲਈ ਮਕਾਨ ਖਰੀਦ ਲਿਆ ਜਾਵੇ। ਕੁਝ ਮਕਾਨ ਵੇਖੇ, ਕਿਸੇ ਮਕਾਨ ਵਿੱਚ ਕੁਝ ਚੰਗਾ ਸੀ ਅਤੇ ਕਿਸੇ ਵਿੱਚ ਕੁਝ ਹੋਰ। ਅਖੀਰ ਜਦੋਂ ਇੱਕ ਮਕਾਨ ਪਸੰਦ ਆਇਆ ਤਾਂ ਸ਼ਮਿੰਦਰ ਨੇ ਏਜੰਟ ਨੂੰ ਸ਼ਾਮਾਂ ਵੇਲੇ, ਜਦੋਂ ਸੁਖਦੇਵ ਸਿੰਘ ਆਪਣੇ ਕੰਮ 'ਤੇ ਗਿਆ ਸੀ, ਘਰ ਬੁਲਾਇਆ ਅਤੇ ਦੋਹਾਂ ਜੀਆਂ ਨੇ ਕਾਗਜ਼ਾਂ ਉੱਤੇ ਦਸਤਖ਼ਤ ਕਰ ਦਿੱਤੇ। ਕੁਝ ਦਿਨਾਂ ਪਿੱਛੋਂ ਜਦੋਂ ਗੁਰਦੀਪ ਆਪਣੇ ਕੰਮ 'ਤੇ ਜਾਣ ਲੱਗਾ ਤਾਂ ਸੁਖਦੇਵ ਸਿੰਘ ਨੇ ਕਿਹਾ, ਬੇਟਾ, ਮਕਾਨ ਤਾਂ ਪਸੰਦ ਕਰ ਲਿਆ, ਫਿਰ ਆਪਣੇ ਏਜੰਟਾਂ ਨੂੰ ਕਾਗਜ਼ਾਂ 'ਤੇ ਸਾਈਨ ਕਰਨ ਵਾਸਤੇ ਬੁਲਾ ਲੈਣਾ ਸੀ। ਗੁਰਦੀਪ ਨੂੰ ਜਿਵੇਂ ਕੰਬਣੀ ਜਿਹੀ ਆ ਗਈ। ਉਹ ਹੌਲੀ ਜਿਹੀ ਬੋਲਿਆ, ਡੈਡੀ, ਪਰਸੋਂ ਏਜੰਟ ਦਾ ਫੋਨ ਆਇਆ ਸੀ ਕਿ ਆਫਰ ਜਲਦੀ ਦੇਣੀ ਹੈ, ਨਹੀਂ ਤਾਂ ਮਕਾਨ ਹੱਥੋਂ ਖੁੱਸ ਜਾਵੇਗਾ। ਇਸ ਲਈ ਉਸ ਨੂੰ ਘਰ ਬੁਲਾ ਕੇ ਅਸੀਂ ਕਾਗਜ਼ਾਂ ਉੱਤੇ ਪਰਸੋਂ ਸਾਈਨ ਕਰ ਦਿੱਤੇ ਸਨ। ਸੁਖਦੇਵ ਸਿੰਘ ਨੂੰ ਇੱਕਦਮ ਗੁੱਸਾ ਆ ਗਿਆ ਤੇ ਉਹ ਉੱਚੀ ਆਵਾਜ਼ ਵਿੱਚ ਬੋਲਿਆ, ਜੋ ਤੁਸਾਂ ਮੈਨੂੰ ਪੁੱਛਣਾ, ਮੇਰੀ ਸਲਾਹ ਲੈਣੀ ਠੀਕ ਨਹੀਂ ਸਮਝੀ। ਉਹ ਇੱਕਦਮ ਆਪਣੇ ਕਮਰੇ ਵਿੱਚ ਚਲਾ ਗਿਆ। ਗੁਰਦੀਪ ਨੇ ਸਮਝ ਲਿਆ ਕਿ ਕੋਈ ਤੂਫਾਨ ਆਉਣ ਵਾਲਾ ਹੈ। ਉਹ ਵੀ ਉਸਦੇ ਪਿੱਛੇ-ਪਿੱਛੇ ਚਲਾ ਗਿਆ ਤੇ ਪੋਚਾ ਜਿਹਾ ਪਾਉਣ ਲੱਗਾ, ਡੈਡੀ, ਅਸਲ ਵਿੱਚ ਕਾਹਲੀ-ਕਾਹਲੀ ਕੰਮ ਕਰਨਾ ਪਿਆ। ਘਰ ਦੇ ਹੋਰ ਕੰਮਾਂ ਵਿੱਚ ਰੁੱਝੇ ਰਹਿਣ ਕਰਕੇ ਤੁਹਾਨੂੰ ਦੱਸਿਆ ਨਹੀਂ ਗਿਆ। ਇਹ ਸੀ ਜੀ ਕਹਾਣੀ ਦਾ ਦੂਸਰਾ ਭਾਗ। ਕਹਾਣੀ ਦਾ ਤੀਸਰਾ ਭਾਗ ਕੱਲ੍ਹ ਆਵੇਗਾ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।